ਸੰਗਰੂਰ ਦੇ ਪਿੰਡ ਕਿਲ੍ਹਾ ਭਰੀਆਂ ਦੀ ਅਨਾਜ ਮੰਡੀ ਅੱਜ ਕਿਸਾਨਾਂ ਦੇ ਰੋਸ ਦਾ ਕੇਂਦਰ ਬਣੀ ਰਹੀ। ਇੱਥੇ ਕਿਸਾਨਾਂ ਨੇ ਮੰਡੀ ਬੋਰਡ ਦੇ ਇੰਸਪੈਕਟਰ ਦਾ ਘਿਰਾਓ ਕਰਕੇ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ। ਕਿਸਾਨਾਂ ਦਾ ਕਹਿਣਾ ਹੈ ਕਿ ਮੰਡੀ ਬੋਰਡ ਦਾ ਇੰਸਪੈਕਟਰ ਜਾਣ ਬੁੱਝ ਕੇ ਝੋਨੇ ਦੀ ਬੋਲੀ ਨਹੀਂ ਲਗਾ ਰਿਹਾ ਅਤੇ ਕਿਸਾਨਾਂ ਦੀ ਫਸਲ ਦੀ ਖਰੀਦ ਜਾਣ ਬੁੱਝ ਕੇ ਰੋਕੀ ਜਾ ਰਹੀ ਹੈ। ਕਿਸਾਨਾਂ ਨੇ ਇੰਸਪੈਕਟਰ ਨੂੰ ਤਕਰੀਬਨ 2 ਘੰਟਿਆਂ ਤੱਕ ਅਨਾਜ ਮੰਡੀ ਵਿੱਚ ਹੀ ਬਿਠਾ ਕੇ ਰੱਖਿਆ ਤੇ ਮੰਡੀ ਪ੍ਰਬੰਧਕਾਂ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ।
ਅੱਜ ਪਿੰਡ ਕਿਲ੍ਹਾ ਭਰੀਆਂ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇੰਸਪੈਕਟਰ ਦਾ ਜਿਹੜਾ ਉਹ ਘਿਰਾਓ ਕੀਤਾ ਗਿਆ ਹੈਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਹੈ ਜਿਹੜੀ ਇੱਕ ਦੋ ਢੇਰੀਆਂ ਨੇ ਜਿਹੜੀਆਂ ਵਿਕੀਆਂ ਨੇ, ਸਿਰਫ ਦੋ ਬੋਲੀਆਂ ਹੋਈਆਂ ਨੇ ਹਾਲੇ ਤੱਕ। ਪਰਸੋਂ ਆਇਆ ਸੀਗਾ, ਅੱਜ ਆਇਆ ਹੈਗਾ, ਅੱਜ ਐਂ ਲੰਘ ਗਿਆ ਗੇੜਾ ਦੇ ਕੇ ਢੇਰੀਆਂ ਉੱਤੋਂ ਦੀ। ਇਸ ਕਰਕੇ ਅੱਜ ਉਹਦਾ ਘਿਰਾਓ ਕੀਤਾ ਹੈਗਾ ਵੀ ਜਿਵੇਂ ਸਾਰੀਆਂ ਮੰਡੀਆਂ ਦੇ ਵਿੱਚ ਚੱਲਦਾ ਹੈਗਾ 19 20 ਜਿਹੜਾ ਵੀ ਚੱਲਦਾ ਹੈਗਾ, ਉਸ ਤਰ੍ਹਾਂ ਸਾਨੂੰ ਮਨਜ਼ੂਰ ਹੈਗਾ। ਜੇ ਇਸ ਤਰ੍ਹਾਂ ਭੱਜ ਦੜ ਕੇ ਬੋਲੀ ਕਰਾਉਣੀ ਹੈ, ਸਾਨੂੰ ਨਹੀਂ ਮਨਜ਼ੂਰ। ਅਸੀਂ ਓਨਾ ਚਿਰ ਇਹਦਾ ਘਿਰਾਓ ਹੈ ਜਿਹੜਾ ਉਹ ਕਰਕੇ ਰੱਖਾਂਗੇ ਜਿੰਨਾ ਚਿਰ ਸਾਡਾ ਜਿਹੜਾ ਹੱਲ ਨਹੀਂ ਕਰਦਾ ਇਹ ਇੰਸਪੈਕਟਰ। ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਸਾਲ ਜਿਹੜੀ ਕਿਸਾਨਾਂ ਤੇ ਬਹੁਤ ਮਾਰ ਹੈਗੀ, 10 ਮਣ ਤੋਂ ਲੈ ਕੇ ਤਕਰੀਬਨ 40 ਮਣ ਤੱਕ ਕਿਸਾਨਾਂ ਨੂੰ ਘਾਟਾ ਹੈਗਾ। ਇਹ ਇੱਕ ਵੀ ਰੁਪਈਏ ਦਾ ਘਾਟਾ ਜਿਹੜਾ ਝੱਲਣ ਨੂੰ ਤਿਆਰ ਨਹੀਂ ਹੈਗੇ, ਨਾ ਕੋਈ ਆੜ੍ਹਤੀਆ ਨਾ ਕੋਈ ਸੈਲਰ ਵਾਲਾ, ਵੀ ਸਾਡੀ ਕਮਾਈ ਚੋਂ ਘਾਟਾ ਨਾ ਪੈ ਜਾਏ, ਕਿਸਾਨਾਂ ਨੂੰ ਤਾਂ ਜਿਹੜਾ ਪੈ ਗਿਆ ਪੈ ਗਿਆ। ਇਸ ਕਰਕੇ ਅਸੀਂ ਪਿੰਡ ਦੇ ਵੀ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਹੋਰ ਗਿਣਤੀ ਲੈ ਕੇ ਇੱਥੇ ਪਹੁੰਚੋ, ਤਾਂ ਕਿ ਆਪਾਂ ਇਹਦੇ ਤੇ ਦਬਾਅ ਬਣਾ ਕੇ ਜਿਹੜਾ ਕੋਈ ਅਗਲਾ ਹੱਲ ਕਰਵਾ ਸਕੀਏ, ਤਾਂ ਫੇਰ ਨਾ ਕੋਈ ਸੀਜ਼ਨ 'ਚ ਆਪਾਂ ਨੂੰ ਦਿੱਕਤ ਆਵੇ। ਤੁਸੀਂ ਦੇਖ ਸਕਦੇ ਹੋ ਸਾਰੀ 1000 ਬੋਰੀ ਮੰਡੀ ਦੇ ਵਿੱਚ ਭਰੀ ਹੈ।
ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ, ਜੋ ਪਿੰਡ ਕਿਲੇ ਦੇ ਵਿੱਚ ਸਾਰੀ ਸੰਘਰਸ਼ੀਲ ਜਥੇਬੰਦੀਆਂ ਦੇ ਵੱਲੋਂ ਇੱਥੋਂ ਦੇ ਇੰਸਪੈਕਟਰ ਦਾ ਜਿਹੜਾ ਘਿਰਾਓ ਕੀਤਾ ਗਿਆ ਗਾ, ਹਾਲਾਂਕਿ ਇਹ ਹਰਾਮਖੋਰੀ ਦੀ ਨੀਤੀ ਦੇ ਮੁਤਾਬਕ ਜਿਹੜੀ ਇੱਥੇ ਬੋਲੀ ਆ ਇੱਥੋਂ ਦਾ ਇੰਸਪੈਕਟਰ ਆ ਉਹ ਕਰ ਰਿਹਾ ਗਾ, ਕਿਉਂਕਿ ਲਗਭਗ ਜੇ Punjab ਦੇ ਵਿੱਚ ਝੋਨੇ ਦੀ ਜਿਹੜੀ ਫਸਲ ਆ ਗਈ ਉਹ ਅੱਧ ਤੋਂ ਵੱਧ ਆ ਜਿਹੜੀ ਕਟਾਈ ਹੋ ਗਈ ਹੈਗੀ। ਹਾਂ, ਸਾਰੀਆਂ ਮੰਡੀਆਂ ਦੀ ਜਿਹੜੀ ਪ੍ਰਬੰਧਾਂ ਨੂੰ ਲੈ ਕੇ ਤਾਂ ਸਰਕਾਰ ਦਾ ਦੇਖੋ ਪੂਰੇ ਹੀ ਜਿਹੜਾ ਸਾਰੇ ਪਾਸੋਂ ਫੇਲ ਹੋਈ ਹੋਈ ਹੈਗੀ, ਪਰ ਐਤਕੀ ਜਿਵੇਂ ਅੱਧੇ Punjab ਆ ਜਿਹੜਾ ਉਹਦਾ ਉਹੀ ਫਸਲ ਆ ਜਿਹੜੀ ਖਰਾਬ ਹੋ ਗਈ, ਤੇ ਕੁਛ ਜਿਹੜੇ Punjab 'ਚ ਅੱਧੇ 'ਚ ਰਹਿੰਦੀ ਸੀ ਉਹ 10 ਤੋਂ 15 ਤੋਂ 20 ਮਣ ਜਿਹੜਾ ਘਾਟਾ ਕਿੱਲੇ ਦੇ ਮਗਰ, ਕਿਉਂਕਿ ਐਤਕੀ ਸੈਲਰ ਵਾਲਿਆਂ ਨੂੰ ਤਾਂ ਉਹੀ ਗੱਟੇ ਜਿਹੜੇ ਜੀਰੀ ਦੇ ਪੂਰੇ ਨਹੀਂ ਹੋਣੇ ਹੈਗੇ, ਧਾਹਾਂ ਮਾਰਦੇ ਆ। ਤੇ ਸਾਰੀਆਂ ਮੰਡੀਆਂ 'ਚ ਜਿਵੇਂ ਸੁਨਾਮ ਹੈ ਜਾਂ ਵੱਡੀਆਂ ਮੰਡੀਆਂ ਸੰਗਰੂਰ ਆ ਜਾਂ ਮੇਰੇ ਪਿੰਡ ਨਮੋਲ ਦੀ ਵੀ ਮੰਡੀ ਆ, ਝਾਰ ਲੱਗੀ ਜਾਂਦਾ, ਨਾਲ ਦੀ ਨਾਲ ਕੰਡਾ ਚੱਲੀ ਜਾਂਦਾ ਹੈਗਾ। ਪਰ ਇੱਥੋਂ ਦਾ ਪਤਾ ਨਹੀਂ ਕਿਹੜਾ ਸਿਸਟਮ ਆ ਕਿਲੇ ਦਾ, ਪਤਾ ਨਹੀਂ ਇੱਥੇ ਕਿਹੜਾ ਕਿੰਨੇ ਕੁ ਮੁਕਚਰ ਵੱਧ ਵਾਲੀ ਜੀਰੀ ਆ। ਇਹ ਮੰਡੀ ਦੇ ਵਿੱਚ ਖੰਡਿਆਈਆਂ ਵੀ ਪਈਆਂ ਨੇ, ਪਹਿਲੀ ਮੰਡੀ ਦੇਖੀ ਆ ਜਿੱਥੇ ਜੀਰੀ ਆ ਜਿਹੜੀ ਖੰਡਿਆਈ ਪਈ ਹੈਗੀ। ਹਾਲਾਂਕਿ ਨਹੀਂ ਸਾਰੀਆਂ ਮੰਡੀਆਂ 'ਚ ਐਂ ਕੰਮ ਚੱਲ ਰਿਹਾ ਹੈਗਾ ਰੈਗੂਲਰ।
ਸੁੱਕੀ ਜੀਰੀ, ਜਮਾ ਸੁੱਕੀ ਹੈ ਜੀ।
ਹਾਂ, ਤੇ ਪਰ ਇੱਥੋਂ ਦਾ ਪਤਾ ਨਹੀਂ ਇੰਸਪੈਕਟਰ ਨੇ ਸੈਲਰ ਵਾਲਿਆਂ ਤੋਂ ਇਹੋ ਜਿਹਾ ਕੀ ਲੈਤਾ ਹੋਇਆਗਾ, ਕਿਉਂਕਿ ਅਸਲ ਦੇ ਵਿੱਚ ਇਹ ਹੁੰਦਾ ਇਹ ਹੈਗਾ, ਇਹ ਜਿਹੜੇ ਕੋਈ ਵੀ ਮਹਿਕਮੇ ਦਾ ਜਾਂ ਕਿਹੜੀ ਵੀ ਕੰਪਨੀ ਦਾ ਇੰਸਪੈਕਟਰ ਹੈਗਾ, ਇਹਨਾਂ ਦੀ ਸੈਲਰ ਵਾਲਿਆਂ ਨਾਲ ਸੈਟਿੰਗ ਹੁੰਦੀ ਹੈ। ਜੇ ਨਹੀਂ ਹੈਗੀ, ਗੁਰਦੁਆਰੇ ਚੜ੍ਹ ਕੇ ਸਹੁੰ ਖਾ ਜੇ ਇੰਸਪੈਕਟਰ ਵੀ ਮੈਂ ਨਹੀਂ ਕਰਦਾ ਹੈਗਾ। ਇਹਨਾਂ ਨੇ ਰੁਪਈਆ 2 ਰੁਪਈਏ ਗੱਟੇ ਮਾਂਗਰ ਕਰੇ ਹੁੰਦੇ ਨੇਗੇ। ਉਹ ਫਿਰ ਇਸੇ ਕਰਕੇ ਇਹਨੂੰ ਹਲਿਆਓ ਜੀ, ਇਹਨੂੰ ਐਂ ਕਰੋ ਜੀ। ਅੱਜ ਜਿਹੜੀ ਅੱਜ ਵੱਢੀ ਗਈ ਆ ਉਹਦਾ ਮੁਕਚਰ ਲਾ ਲਓ, ਜੇ ਉਹਦਾ ਅੱਜ 19 ਆਉਂਦਾਗਾ, ਉਹਦਾ ਕੱਲ ਨੂੰ ਲਾ ਲਿਓ 23 ਆਊਗਾ, ਕਿਉਂਕਿ ਉਹਨੇ ਗਮ ਖਾਣਾ ਹੀ ਖਾਣਾਗਾ, ਹਰ ਇੱਕ ਫਸਲ ਹੀ ਗਮ ਖਾਂਦੀ ਹੈਗੀ। ਇਸ ਕਰਕੇ ਇਹ ਹਰਾਮਖੋਰੀ ਨੀਤੀ ਜੋ ਜਿਹੜੀ ਇੱਥੋਂ ਦਾ ਇੰਸਪੈਕਟਰ ਹੈਗਾ, ਉਹ ਕਿਸਾਨਾਂ ਨੂੰ ਬਦੀਨ ਕਰਨ ਦਾ ਮਾਰਾ, ਜਾਂ ਤਾਂ ਉਹ ਦੇਖੋ ਇੱਥੋਂ ਦੇ ਕਿਸੇ ਮੰਤਰੀ ਸੰਤਰੀ ਦਾ ਨੇੜੇ ਹੋ ਸਕਦਾਗਾ, ਜਾਂ ਦੂਜੀ ਗੱਲ ਫਿਰ ਜਿਵੇਂ ਕਿਉਂਕਿ ਇਹ ਉਹੀ ਗੱਲ ਆ ਗਈ ਜਿਵੇਂ ਹੁਣ ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ, ਜਿਹੜੇ ਕਹਿੰਦੇ ਤੇ ਵੀ ਸਾਡੇ ਤਾਂ ਭ੍ਰਿਸ਼ਟਾਚਾਰ ਨਹੀਂ, ਸਾਡੇ ਤਾਂ ਸਰਕਾਰ ਦੇ ਵਿੱਚ ਕੋਈ ਵੀ ਇਹੋ ਜਿਹੀ ਰਿਸ਼ਵਤ ਨਹੀਂ ਚੱਲਦੀ ਹੈਗੀ। ਆਹ ਦੇਖ ਲਓ ਤੁਸੀਂ ਪਿਛਲੇ ਦਿਨਾਂ 'ਚ ਜਮ੍ਹਾਂ ਜਿਹੜੇ ਨੇੜੇ ਦੇ ਉਹਨਾਂ ਦੇ ਅਫਸਰਸ਼ਾਹੀ ਦੀ ਜਿਹੜੀ ਉਹਨਾਂ ਦੀ ਸਾਰਾ ਤੈਅ ਕਰਕੇ ਦਿੰਦੀ ਸੀ ਰੂਟ ਮੈਪ, ਖੁਦ ਉਹੀ ਜਿਹੜੇ ਪੈਸਿਆਂ 'ਚ ਰਿਸ਼ਵਤ 'ਚ ਫੜੇ ਗਏ ਨੇਗੇ, ਭੁੱਲਰ ਵਰਗੇ ਜੇਲ੍ਹਾਂ 'ਚ ਸਿੱਟੇ ਨੇਗੇ। ਇਸ ਕਰਕੇ ਸਾਰੀ ਜਿਹੜੀ ਥੱਲੋਂ ਲੈ ਕੇ ਤਾਹਾਂ ਤੱਕ ਸਿਸਟਮ ਆ ਜਿਹੜਾ ਇਹ ਗੰਦਾ ਹੋਇਆ ਹੋਇਆਗਾ। ਅਸਲ ਦੇ ਵਿੱਚ ਉਹ ਗੰਦੇ ਦੇ ਵਿੱਚ ਹੀ ਇੱਥੋਂ ਦਾ ਜਿਹੜਾ ਇੰਸਪੈਕਟਰ ਆ ਬੇਸ਼ੱਕ ਜਿਹੜਾ ਮਰਜ਼ੀ ਆ, ਉਹ ਵੀ ਗੰਦਲਿਆ ਹੋਇਆਗਾ। ਇਸ ਕਰਕੇ ਓਨਾ ਚਿਰ ਘਿਰਾਓ ਜਾਰੀ ਰਹੂਗਾ ਜਿੰਨਾ ਚਿਰ ਇੱਥੋਂ ਦਾ ਇੰਸਪੈਕਟਰ ਆ ਜਿਹੜਾ ਸਾਰੀਆਂ ਢੇਰੀਆਂ ਨੇ ਜਿਹੜੀਆਂ ਝਰੀਆਂ ਹੋਈਆਂ ਨੇ ਉਹਨਾਂ ਦੀ ਬੋਲੀ ਨਹੀਂ ਲਿਖਦਾ ਹੈਗਾ। ਤੇ ਜੇ ਉਹਦੇ ਮਨ ਦੇ ਵਿੱਚ ਇਹ ਹੈਗਾ ਵੀ ਮੈਂ ਇਹ ਨਹੀਂ ਬੋਲੀ ਕਰਦਾ ਕਿਉਂਕਿ ਇੱਕ ਧੌਣ 'ਚ ਕੀਲਾ ਹੁੰਦਾਗਾ, ਤਾਂ ਨਾ ਅਸੀਂ ਘਰੇ ਜਾਈਏ ਨਾ ਭਾਈ ਤੈਨੂੰ ਜਾਣ ਦਈਏ। ਅਸੀਂ ਰਾਤ ਇੱਥੇ ਕੱਟਾਂਗੇ, ਤੂੰ ਇੱਕ ਰਾਤ ਉਰੇ ਕੱਟ ਲਾ, ਪਤਾ ਲੱਗ ਜੂਗਾ ਕਿੰਨੀ ਕੁ ਔਖੀਆਂ ਮੰਡੀਆਂ 'ਚ ਰਾਤਾਂ ਕੱਟਣੀਆਂ। ਇੱਕ ਤਾਂ ਅਸੀਂ ਸਾਰੇ ਦੇਸ਼ ਦਾ ਢਿੱਡ ਭਰੀਏ, ਦੂਜੇ ਪਾਸੇ ਫਸਲ ਵੇਚਣ ਲਈ ਅਸੀਂ ਆਹ ਖੰਡਿਆਈਏ ਫਸਲ ਨੂੰ ਤੇ ਉਲਟਾ ਉਹਦੇ ਉੱਤੋਂ ਦੀ ਪੈਰ ਲੈ ਲੈ ਚੜੀਏ, ਇਹਦਾ ਯਾਰ ਊਈਂ ਸ਼ਰਮ ਵਾਲੀ ਗੱਲ ਆ ਗਈ। ਹੁਣ ਤਾਂ ਨਾਲੇ ਆਹ ਦਿਨਾਂ 'ਚ ਤਾਂ ਐਤਕੀ ਤਾਂ ਗਰਮੈਸ਼ ਇੰਨੀ ਪੈ ਰਹੀ ਆ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਜੀਰੀ ਕੱਚੀ ਹੋਊਗੀ। ਜੀਰੀਆਂ ਦਾ ਤਾਂ ਊਈਂ ਧੂੰਆਂ ਨਿਕਲਿਆ ਪਿਆ ਇਸ ਵਾਰ। ਇਸ ਕਰਕੇ ਓਨਾ ਚਿਰ ਸਾਰੀਆਂ ਜਥੇਬੰਦੀਆਂ ਵੱਲੋਂ, ਸਾਰੀਆਂ ਸੰਘਰਸ਼ੀ ਜਥੇਬੰਦੀਆਂ ਨੇਗੀਆਂ, ਓਨਾ ਚਿਰ ਘਿਰਾਓ ਆ ਜਿਹੜਾ ਜਾਰੀ ਰਹੂਗਾ। ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਆ, ਆਲੇ ਦੁਆਲੇ ਦੇ ਪਿੰਡ ਆ ਜਿਹੜੇ ਸਾਰੇ ਆਓ, ਆਪਾਂ ਦਾਣਾ ਦਾਣਾ ਕਿਲੇ ਭਰੀਆਂ ਦਾ ਚੁਕਾਈਏ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਮੰਡੀਆਂ ਦਾ ਵੀ ਇਹ ਮੰਡੀ ਨੂੰ ਦੇਖ ਕੇ ਹੋਰ ਹਾਲ ਜਿਹੜਾ ਬੁਰਾ ਹੋਣਾਗਾ। ਇਸ ਕਰਕੇ ਧੰਨਵਾਦ, ਸਾਰੇ ਕਿਸਾਨ ਭਰਾ ਕਿਲੇ ਦੀ ਮੰਡੀ 'ਚ ਪਹੁੰਚੋ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।